ਸਾਡੇ ਤੋਂ ਕਿੰਨੇ ਲੋਕ ਅਮੀਰ ਨੇਗੇ, ਲੋਕ ਰੱਜ ਕੇ ਖਾਂਦੇ ਨੇਗੇ, ਚੰਗਾ ਆਪਣਾ ਜੀਵਨ ਬਤੀਤ ਕਰ ਰਹੇ ਨੇਗੇ। ਇਹ ਫ੍ਰੀ ਵਾਲਾ ਲਾਲਚ ਆ ਭਰਾਵੋ, ਮਾੜਾ ਲਾਲਚ ਆ ਇਹ, ਤੁਹਾਨੂੰ ਮੈਂ ਅੱਜ ਕਹਿ ਕੇ ਜਾਣਾ। ਤੁਹਾਡੇ ਹੱਥਾਂ ਦੇ ਵਿੱਚ ਇੱਕ ਠੂਠਾ ਫੜਾਇਆ ਉਹਨਾਂ ਨੇ, ਮੰਗੀ ਚੱਲੋ। ਇਹ ਫ੍ਰੀ ਵਾਲੀਆਂ ਜਿਹੜੀਆਂ ਗੱਲਾਂ ਨੇ, ਇਹ ਜੇ ਕੋਈ ਇੱਥੇ ਆ ਕੇ ਗੱਲ ਕਹਿੰਦਾ ਆਟਾ ਦਾਲ ਅਸੀਂ ਉਹ ਦਿੱਤਾ, ਉਹ ਦਿੱਤਾ, ਤੁਸੀਂ ਇਹਨਾਂ ਦਾ ਵਿਰੋਧ ਕਰੋ। ਤੁਸੀਂ ਸਾਡੇ ਲੋਕ ਨੌਜਵਾਨਾਂ ਨੂੰ ਨਸ਼ਾ ਕਿਉਂ ਤੋਂ ਦੂਰ ਕਰਕੇ ਪੜ੍ਹਾਇਆ ਕਿਉਂ ਨਹੀਂ? ਨੌਜਵਾਨਾਂ ਨੂੰ ਕੰਮ ਤੇ ਕਿਉਂ ਨਹੀਂ ਲਾਇਆ? ਤੁਸੀਂ ਇਹ ਗੱਲਾਂ ਕਰੋ। ਇਸ ਕਰਕੇ ਇਹ ਸਾਡੀਆਂ ਬੇਨਤੀਆਂ ਨੇ, ਸਾਡੀ ਸੋਚ ਆਜ਼ਾਦ ਹੈ, ਤੁਸੀਂ ਸਾਡਾ ਸਾਥ ਦਿਓਗੇ, ਸਾਨੂੰ ਪਤਾ ਹੈ। ਪਰ ਇੱਕ ਗੱਲ ਕਹਿਣਾ, ਸਾਡੇ ਨੌਜਵਾਨਾਂ ਨੂੰ ਸਾਰਿਆਂ ਨੂੰ ਕਹਿਣਾ, ਇਹ ਪੰਜਾਬ ਭਰਾਵੋ ਤਾਂ ਬਦਲੂਗਾ, ਮਾਵਾਂ ਨੂੰ ਕਹਿਣਾ, ਮਾਵਾਂ ਜਿਵੇਂ ਤੁਸੀਂ ਇੱਥੇ ਬੈਠੇ ਹੋ ਮੇਰੇ ਸਤਿਕਾਰਯੋਗ ਮਾਵਾਂ, ਜਿੰਨਾ ਟਾਈਮ ਤੁਸੀਂ ਲੀਡਰਾਂ ਨੂੰ ਸਵਾਲ ਨਹੀਂ ਕਰਨ ਲੱਗਦੇ, ਘੇਰਨ ਨਹੀਂ ਲੱਗਦੇ, ਜਿਨ੍ਹਾਂ ਨੇ ਵੋਟਾਂ ਲੈ ਕੇ ਤੁਹਾਡੇ ਕੁਰਸੀਆਂ ਦੇ ਉੱਪਰ ਬੈਠੇ ਨੇ, ਵਾਅਦੇ ਕਰੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕਰਿਆ, ਜਿੰਨਾ ਟਾਈਮ ਤੁਸੀਂ ਘੇਰਨ ਨਹੀਂ ਲੱਗਦੇ, ਓਨਾ ਟਾਈਮ ਇਹ ਮਸਲਿਆਂ ਦੇ ਹੱਲ ਹੋਣ ਵਾਲੇ ਨਹੀਂ ਹੈਗੇ। ਤੁਸੀਂ ਇਕੱਲੇ ਇਕੱਲੇ ਨੇ ਸਵਾਲ ਕਰਨਾ, ਇਕੱਲੇ ਇਕੱਲੇ ਨੇ ਲੀਡਰਾਂ ਅੱਗੇ ਬੋਲਣਾ, ਇਕੱਲੇ ਇਕੱਲੇ ਬੰਦੇ ਦੇ ਹੱਥ ਦੇ ਵਿੱਚ ਮਾਈਕ ਹੋਣਾ ਚਾਹੀਦਾ। ਤੁਸੀਂ ਬੋਲੋਗੇ ਤਾਂ ਹੀ ਤੁਹਾਡੇ ਮਸਲਿਆਂ ਦੇ ਹੱਲ ਹੋਣਗੇ।
ਬਾਈ ਜੀ, ਨਸ਼ਾ ਕਿਵੇਂ ਬੰਦ ਹੋਊਗਾ ਜੀ?
ਨਸ਼ਾ, ਜਿਵੇਂ ਇਹਨੇ ਭਰਾ ਨੇ ਸਵਾਲ ਕਰਿਆ, ਕਹਿੰਦਾ ਨਸ਼ਾ ਕਿਵੇਂ ਬੰਦ ਹੋਊਗਾ? ਦੇਖੋ, ਨਸ਼ਾ ਬੰਦ ਕਰਨ ਦੀ ਤੁਹਾਨੂੰ ਗੱਲ ਦੱਸਦਾ। ਇਹ ਭਰਾ ਨੇ ਸਵਾਲ ਕਰਿਆ ਵੀ ਨਸ਼ਾ ਬੰਦ ਕਿਵੇਂ ਹੋਊਗਾ? ਕਰੋਨਾ ਆਇਆ, ਕਰੋਨਾ ਟਾਈਮ ਸਾਨੂੰ ਇੱਕ ਮਹੀਨਾ ਸਾਨੂੰ ਘਰੋਂ ਨਹੀਂ ਨਿਕਲਣ ਦਿੱਤਾ ਪੰਜਾਬ ਪੁਲਿਸ ਨੇ, ਕਿਉਂਕਿ ਸਰਕਾਰ ਦਾ ਸਾਥ ਸੀ, ਪੁਲਿਸ ਉੱਪਰ ਹੱਥ ਸੀਗਾ। ਨਸ਼ਾ ਬੰਦ ਕਰਨਾ, 3 ਦਿਨਾਂ ਦੇ ਵਿੱਚ ਨਸ਼ਾ ਬੰਦ ਹੋ ਸਕਦਾ ਹੈ, ਜੇ ਸਰਕਾਰ ਡਾਂਗ ਚੱਕੇ, ਸਰਕਾਰ ਕਹੇ ਪੁਲਿਸ ਨੂੰ ਵੀ ਜਿਹੜਾ ਭਾਈ ਦਿੱਲੀ ਤੋਂ ਨਸ਼ਾ ਲੈ ਕੇ ਆਉਂਦੇ ਨੇ, ਉਹਨਾਂ ਨੂੰ ਫੜੋ, ਫੜ ਕੇ ਉਹਨਾਂ ਦੇ ਉੱਪਰ ਸਖਤ ਕਾਰਵਾਈਆਂ ਕਰੋ। ਆਹ ਜਿਹੜੇ ਨੌਜਵਾਨ ਮਾੜਾ ਮੋਟਾ ਨਸ਼ਾ ਖਾਂਦੇ ਨੇ, ਉਹਨਾਂ ਨੂੰ ਲਿਜਾ ਕੇ ਛੁਡਾਓ, ਉਹਨਾਂ ਨੂੰ ਪਿਆਰ ਨਾਲ ਨਸ਼ਾ ਛੁਡਾਓ।
ਤੁਹਾਡੀ Video ਦੇਖੀ ਸੀ ਮੈਂ।
ਇਹ ਸਰਕਾਰ ਜਿਹੜੀ ਡਾਂਗ ਚੱਕ ਕੇ, ਸਰਕਾਰ ਜਾਣਬੁੱਝ ਕੇ ਨਸ਼ਾ ਬੰਦ ਨਹੀਂ ਕਰਨਾ ਚਾਹੁੰਦੀ। ਉੱਥੋਂ ਇਹ ਜਿਹੜਾ ਚਿੱਟਾ, ਉੱਥੋਂ ਭਰਾਵੋ ਇਹ ਲਿਆ ਕੇ ਇੱਥੇ ਤੇ ਇੱਥੇ ਤੱਕ ਆਉਂਦਾ ਆਉਂਦਾ ਹੋਇਆ, ਉੱਥੋਂ ਦਾ ਲੱਖ ਰੁਪਏ ਲੈਤਾ, ਇੱਥੇ ਤੇ ਲਿਆਉਂਦਾ ਲਿਆਉਂਦਾ 10 ਲੱਖ ਰੁਪਏ ਦਾ ਬਣ ਜਾਂਦਾ। ਸਾਡੇ ਤੋਂ ਕਿੰਨੇ ਲੋਕ ਅਮੀਰ ਨੇਗੇ, ਲੋਕ ਰੱਜ ਕੇ ਖਾਂਦੇ ਨੇਗੇ, ਚੰਗਾ ਆਪਣਾ ਜੀਵਨ ਬਤੀਤ ਕਰ ਰਹੇ ਨੇਗੇ। ਇਹ ਫ੍ਰੀ ਵਾਲਾ ਲਾਲਚ ਆ ਭਰਾਵੋ, ਮਾੜਾ ਲਾਲਚ ਆ ਇਹ, ਤੁਹਾਨੂੰ ਮੈਂ ਅੱਜ ਕਹਿ ਕੇ ਜਾਣਾ। ਤੁਹਾਡੇ ਹੱਥਾਂ ਦੇ ਵਿੱਚ ਇੱਕ ਠੂਠਾ ਫੜਾਇਆ ਉਹਨਾਂ ਨੇ, ਮੰਗੀ ਚੱਲੋ। ਇਹ ਫ੍ਰੀ ਵਾਲੀਆਂ ਜਿਹੜੀਆਂ ਗੱਲਾਂ ਨੇ, ਇਹ ਜੇ ਕੋਈ ਇੱਥੇ ਆ ਕੇ ਗੱਲ ਕਹਿੰਦਾ ਆਟਾ ਦਾਲ ਅਸੀਂ ਉਹ ਦਿੱਤਾ, ਉਹ ਦਿੱਤਾ, ਤੁਸੀਂ ਇਹਨਾਂ ਦਾ ਵਿਰੋਧ ਕਰੋ। ਤੁਸੀਂ ਸਾਡੇ ਲੋਕ ਨੌਜਵਾਨਾਂ ਨੂੰ ਨਸ਼ਾ ਕਿਉਂ ਤੋਂ ਦੂਰ ਕਰਕੇ ਪੜ੍ਹਾਇਆ ਕਿਉਂ ਨਹੀਂ? ਨੌਜਵਾਨਾਂ ਨੂੰ ਕੰਮ ਤੇ ਕਿਉਂ ਨਹੀਂ ਲਾਇਆ? ਤੁਸੀਂ ਇਹ ਗੱਲਾਂ ਕਰੋ। ਇਸ ਕਰਕੇ ਇਹ ਸਾਡੀਆਂ ਬੇਨਤੀਆਂ ਨੇ, ਸਾਡੀ ਸੋਚ ਆਜ਼ਾਦ ਹੈ, ਤੁਸੀਂ ਸਾਡਾ ਸਾਥ ਦਿਓਗੇ, ਸਾਨੂੰ ਪਤਾ ਹੈ। ਪਰ ਇੱਕ ਗੱਲ ਕਹਿਣਾ, ਸਾਡੇ ਨੌਜਵਾਨਾਂ ਨੂੰ ਸਾਰਿਆਂ ਨੂੰ ਕਹਿਣਾ, ਇਹ ਪੰਜਾਬ ਭਰਾਵੋ ਤਾਂ ਬਦਲੂਗਾ, ਮਾਵਾਂ ਨੂੰ ਕਹਿਣਾ, ਮਾਵਾਂ ਜਿਵੇਂ ਤੁਸੀਂ ਇੱਥੇ ਬੈਠੇ ਹੋ ਮੇਰੇ ਸਤਿਕਾਰਯੋਗ ਮਾਵਾਂ, ਜਿੰਨਾ ਟਾਈਮ ਤੁਸੀਂ ਲੀਡਰਾਂ ਨੂੰ ਸਵਾਲ ਨਹੀਂ ਕਰਨ ਲੱਗਦੇ, ਘੇਰਨ ਨਹੀਂ ਲੱਗਦੇ, ਜਿਨ੍ਹਾਂ ਨੇ ਵੋਟਾਂ ਲੈ ਕੇ ਤੁਹਾਡੇ ਕੁਰਸੀਆਂ ਦੇ ਉੱਪਰ ਬੈਠੇ ਨੇ, ਵਾਅਦੇ ਕਰੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕਰਿਆ, ਜਿੰਨਾ ਟਾਈਮ ਤੁਸੀਂ ਘੇਰਨ ਨਹੀਂ ਲੱਗਦੇ, ਓਨਾ ਟਾਈਮ ਇਹ ਮਸਲਿਆਂ ਦੇ ਹੱਲ ਹੋਣ ਵਾਲੇ ਨਹੀਂ ਹੈਗੇ। ਤੁਸੀਂ ਇਕੱਲੇ ਇਕੱਲੇ ਨੇ ਸਵਾਲ ਕਰਨਾ, ਇਕੱਲੇ ਇਕੱਲੇ ਨੇ ਲੀਡਰਾਂ ਅੱਗੇ ਬੋਲਣਾ, ਇਕੱਲੇ ਇਕੱਲੇ ਬੰਦੇ ਦੇ ਹੱਥ ਦੇ ਵਿੱਚ ਮਾਈਕ ਹੋਣਾ ਚਾਹੀਦਾ। ਤੁਸੀਂ ਬੋਲੋਗੇ ਤਾਂ ਹੀ ਤੁਹਾਡੇ ਮਸਲਿਆਂ ਦੇ ਹੱਲ ਹੋਣਗੇ।
ਬਾਈ ਜੀ, ਨਸ਼ਾ ਕਿਵੇਂ ਬੰਦ ਹੋਊਗਾ ਜੀ?
ਨਸ਼ਾ, ਜਿਵੇਂ ਇਹਨੇ ਭਰਾ ਨੇ ਸਵਾਲ ਕਰਿਆ, ਕਹਿੰਦਾ ਨਸ਼ਾ ਕਿਵੇਂ ਬੰਦ ਹੋਊਗਾ? ਦੇਖੋ, ਨਸ਼ਾ ਬੰਦ ਕਰਨ ਦੀ ਤੁਹਾਨੂੰ ਗੱਲ ਦੱਸਦਾ। ਇਹ ਭਰਾ ਨੇ ਸਵਾਲ ਕਰਿਆ ਵੀ ਨਸ਼ਾ ਬੰਦ ਕਿਵੇਂ ਹੋਊਗਾ? ਕਰੋਨਾ ਆਇਆ, ਕਰੋਨਾ ਟਾਈਮ ਸਾਨੂੰ ਇੱਕ ਮਹੀਨਾ ਸਾਨੂੰ ਘਰੋਂ ਨਹੀਂ ਨਿਕਲਣ ਦਿੱਤਾ ਪੰਜਾਬ ਪੁਲਿਸ ਨੇ, ਕਿਉਂਕਿ ਸਰਕਾਰ ਦਾ ਸਾਥ ਸੀ, ਪੁਲਿਸ ਉੱਪਰ ਹੱਥ ਸੀਗਾ। ਨਸ਼ਾ ਬੰਦ ਕਰਨਾ, 3 ਦਿਨਾਂ ਦੇ ਵਿੱਚ ਨਸ਼ਾ ਬੰਦ ਹੋ ਸਕਦਾ ਹੈ, ਜੇ ਸਰਕਾਰ ਡਾਂਗ ਚੱਕੇ, ਸਰਕਾਰ ਕਹੇ ਪੁਲਿਸ ਨੂੰ ਵੀ ਜਿਹੜਾ ਭਾਈ ਦਿੱਲੀ ਤੋਂ ਨਸ਼ਾ ਲੈ ਕੇ ਆਉਂਦੇ ਨੇ, ਉਹਨਾਂ ਨੂੰ ਫੜੋ, ਫੜ ਕੇ ਉਹਨਾਂ ਦੇ ਉੱਪਰ ਸਖਤ ਕਾਰਵਾਈਆਂ ਕਰੋ। ਆਹ ਜਿਹੜੇ ਨੌਜਵਾਨ ਮਾੜਾ ਮੋਟਾ ਨਸ਼ਾ ਖਾਂਦੇ ਨੇ, ਉਹਨਾਂ ਨੂੰ ਲਿਜਾ ਕੇ ਛੁਡਾਓ, ਉਹਨਾਂ ਨੂੰ ਪਿਆਰ ਨਾਲ ਨਸ਼ਾ ਛੁਡਾਓ।
ਤੁਹਾਡੀ Video ਦੇਖੀ ਸੀ
ਇਹ ਸਰਕਾਰ ਜਿਹੜੀ ਡਾਂਗ ਚੱਕ ਕੇ, ਸਰਕਾਰ ਜਾਣਬੁੱਝ ਕੇ ਨਸ਼ਾ ਬੰਦ ਨਹੀਂ ਕਰਨਾ ਚਾਹੁੰਦੀ। ਉੱਥੋਂ ਇਹ ਜਿਹੜਾ ਚਿੱਟਾ, ਉੱਥੋਂ ਭਰਾਵੋ ਇਹ ਲਿਆ ਕੇ ਇੱਥੇ ਤੇ ਇੱਥੇ ਤੱਕ ਆਉਂਦਾ ਆਉਂਦਾ ਉਹ ਉੱਥੋਂ ਦਾ ਲੱਖ ਰੁਪਏ ਲੈਤਾ, ਇੱਥੇ ਤੇ ਲਿਆਉਂਦਾ ਲਿਆਉਂਦਾ 10 ਲੱਖ ਰੁਪਏ ਦਾ ਬਣ ਜਾਂਦਾ। ਸਾਡੇ ਤੋਂ ਕਿੰਨੇ ਲੋਕ ਅਮੀਰ ਨੇਗੇ, ਲੋਕ ਰੱਜ ਕੇ ਖਾਂਦੇ ਨੇਗੇ, ਚੰਗਾ ਆਪਣਾ ਜੀਵਨ ਬਤੀਤ ਕਰ ਰਹੇ ਨੇਗੇ। ਇਹ ਫ੍ਰੀ ਵਾਲਾ ਲਾਲਚ ਆ ਭਰਾਵੋ, ਮਾੜਾ ਲਾਲਚ ਆ ਇਹ, ਤੁਹਾਨੂੰ ਮੈਂ ਅੱਜ ਕਹਿ ਕੇ ਜਾਣਾ। ਤੁਹਾਡੇ ਹੱਥਾਂ ਦੇ ਵਿੱਚ ਇੱਕ ਠੂਠਾ ਫੜਾਇਆ ਉਹਨਾਂ ਨੇ, ਮੰਗੀ ਚੱਲੋ। ਇਹ ਫ੍ਰੀ ਵਾਲੀਆਂ ਜਿਹੜੀਆਂ ਗੱਲਾਂ ਨੇ, ਇਹ ਜੇ ਕੋਈ ਇੱਥੇ ਆ ਕੇ ਗੱਲ ਕਹਿੰਦਾ ਆਟਾ ਦਾਲ ਅਸੀਂ ਉਹ ਦਿੱਤਾ, ਉਹ ਦਿੱਤਾ, ਤੁਸੀਂ ਇਹਨਾਂ ਦਾ ਵਿਰੋਧ ਕਰੋ। ਤੁਸੀਂ ਸਾਡੇ ਲੋਕ ਨੌਜਵਾਨਾਂ ਨੂੰ ਨਸ਼ਾ ਕਿਉਂ ਤੋਂ ਦੂਰ ਕਰਕੇ ਪੜ੍ਹਾਇਆ ਕਿਉਂ ਨਹੀਂ? ਨੌਜਵਾਨਾਂ ਨੂੰ ਕੰਮ ਤੇ ਕਿਉਂ ਨਹੀਂ ਲਾਇਆ? ਤੁਸੀਂ ਇਹ ਗੱਲਾਂ ਕਰੋ। ਇਸ ਕਰਕੇ ਇਹ ਸਾਡੀਆਂ ਬੇਨਤੀਆਂ ਨੇ, ਸਾਡੀ ਸੋਚ ਆਜ਼ਾਦ ਹੈ, ਤੁਸੀਂ ਸਾਡਾ ਸਾਥ ਦਿਓਗੇ ਸਾਨੂੰ ਪਤਾ ਹੈ। ਪਰ ਇੱਕ ਗੱਲ ਕਹਿਣਾ, ਸਾਡੇ ਨੌਜਵਾਨਾਂ ਨੂੰ ਸਾਰਿਆਂ ਨੂੰ ਕਹਿਣਾ, ਇਹ ਪੰਜਾਬ ਭਰਾਵੋ ਤਾਂ ਬਦਲੂਗਾ। ਮਾਵਾਂ ਨੂੰ ਕਹਿਣਾ, ਮਾਵਾਂ ਜਿਵੇਂ ਤੁਸੀਂ ਇੱਥੇ ਬੈਠੇ ਹੋ ਮੇਰੇ ਸਤਿਕਾਰਯੋਗ ਮਾਵਾਂ, ਜਿੰਨਾ ਟਾਈਮ ਤੁਸੀਂ ਲੀਡਰਾਂ ਨੂੰ ਸਵਾਲ ਨਹੀਂ ਕਰਨ ਲੱਗਦੇ, ਘੇਰਨ ਨਹੀਂ ਲੱਗਦੇ, ਜਿਨ੍ਹਾਂ ਨੇ ਵੋਟਾਂ ਲੈ ਕੇ ਤੁਹਾਡੇ ਕੁਰਸੀਆਂ ਦੇ ਉੱਪਰ ਬੈਠੇ ਨੇ, ਵਾਅਦੇ ਕਰੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕਰਿਆ, ਜਿੰਨਾ ਟਾਈਮ ਤੁਸੀਂ ਘੇਰਨ ਨਹੀਂ ਲੱਗਦੇ, ਓਨਾ ਟਾਈਮ ਇਹ ਮਸਲਿਆਂ ਦੇ ਹੱਲ ਹੋਣ ਵਾਲੇ ਨਹੀਂ ਹੈਗੇ। ਤੁਸੀਂ ਇਕੱਲੇ ਇਕੱਲੇ ਨੇ ਸਵਾਲ ਕਰਨਾ, ਇਕੱਲੇ ਇਕੱਲੇ ਨੇ ਲੀਡਰਾਂ ਅੱਗੇ ਬੋਲਣਾ, ਇਕੱਲੇ ਇਕੱਲੇ ਬੰਦੇ ਦੇ ਹੱਥ ਦੇ ਵਿੱਚ ਮਾਈਕ ਹੋਣਾ ਚਾਹੀਦਾ। ਤੁਸੀਂ ਬੋਲੋਗੇ ਤਾਂ ਹੀ ਤੁਹਾਡੇ ਮਸਲਿਆਂ ਦੇ ਹੱਲ ਹੋਣਗੇ।
ਬਾਈ ਜੀ, ਨਸ਼ਾ ਕਿਵੇਂ ਬੰਦ ਹੋਊਗਾ ਜੀ?
ਨਸ਼ਾ, ਜਿਵੇਂ ਇਹਨੇ ਭਰਾ ਨੇ ਸਵਾਲ ਕਰਿਆ, ਕਹਿੰਦਾ ਨਸ਼ਾ ਕਿਵੇਂ ਬੰਦ ਹੋਊਗਾ? ਦੇਖੋ, ਨਸ਼ਾ ਬੰਦ ਕਰਨ ਦੀ ਤੁਹਾਨੂੰ ਗੱਲ ਦੱਸਦਾ। ਇਹ ਭਰਾ ਨੇ ਸਵਾਲ ਕਰਿਆ ਵੀ ਨਸ਼ਾ ਬੰਦ ਕਿਵੇਂ ਹੋਊਗਾ। ਕਰੋਨਾ ਆਇਆ, ਕਰੋਨਾ ਟਾਈਮ ਸਾਨੂੰ ਇੱਕ ਮਹੀਨਾ ਸਾਨੂੰ ਘਰੋਂ ਨਹੀਂ ਨਿਕਲਣ ਦਿੱਤਾ ਪੰਜਾਬ ਪੁਲਿਸ ਨੇ, ਕਿਉਂਕਿ ਸਰਕਾਰ ਦਾ ਸਾਥ ਸੀ, ਪੁਲਿਸ ਉੱਪਰ ਹੱਥ ਸੀਗਾ। ਨਸ਼ਾ ਬੰਦ ਕਰਨਾ, 3 ਦਿਨਾਂ ਦੇ ਵਿੱਚ ਨਸ਼ਾ ਬੰਦ ਹੋ ਸਕਦਾ ਹੈ, ਜੇ ਸਰਕਾਰ ਡਾਂਗ ਚੱਕੇ, ਸਰਕਾਰ ਕਹੇ ਪੁਲਿਸ ਨੂੰ ਵੀ ਜਿਹੜਾ ਭਾਈ ਦਿੱਲੀ ਤੋਂ ਨਸ਼ਾ ਲੈ ਕੇ ਆਉਂਦੇ ਨੇ, ਉਹਨਾਂ ਨੂੰ ਫੜੋ, ਫੜ ਕੇ ਉਹਨਾਂ ਦੇ ਉੱਪਰ ਸਖਤ ਕਾਰਵਾਈਆਂ ਕਰੋ। ਆਹ ਜਿਹੜੇ ਨੌਜਵਾਨ ਮਾੜਾ ਮੋਟਾ ਨਸ਼ਾ ਖਾਂਦੇ ਨੇ, ਉਹਨਾਂ ਨੂੰ ਜਾ ਕੇ ਛੁਡਾਓ, ਉਹਨਾਂ ਨੂੰ ਪਿਆਰ ਨਾਲ ਨਸ਼ਾ ਛੁਡਾਓ।
ਤੁਹਾਡੀ Video ਦੇਖੀ ਸੀ ਮੈਂ।
ਇਹ ਸਰਕਾਰ ਜਿਹੜੀ ਡਾਂਗ ਚੱਕ ਕੇ, ਸਰਕਾਰ ਜਾਣਬੁੱਝ ਕੇ ਨਸ਼ਾ ਬੰਦ ਨਹੀਂ ਕਰਨਾ ਚਾਹੁੰਦੀ। ਉੱਥੋਂ ਇਹ ਜਿਹੜਾ ਚਿੱਟਾ, ਉੱਥੋਂ ਭਰਾਵੋ ਇਹ ਲਿਆ ਕੇ ਇੱਥੇ ਤੇ ਇੱਥੇ ਤੱਕ ਆਉਂਦਾ ਆਉਂਦਾ ਉਹ ਉੱਥੋਂ ਦਾ ਲੱਖ ਰੁਪਏ ਲੈਤਾ, ਇੱਥੇ ਤੇ ਲਿਆਉਂਦਾ ਲਿਆਉਂਦਾ 10 ਲੱਖ ਰੁਪਏ ਦਾ ਬਣ ਜਾਂਦਾ।